ਲੁਧਿਆਣਾ ਰੇਲਵੇ ਸਟੇਸ਼ਨ ਤੇ ਪੁਨਰ ਵਿਕਾਸ ਅਤੇ ਰੱਖ ਰਖਾਅ ਦੇ ਕੰਮ ਕਾਰਨ ਇੱਕ ਦਰਜਨ ਤੋਂ ਵੱਧ ਰੇਲ ਗੱਡੀਆਂ ਦੀਆਂ ਸੇਵਾਵਾਂ ਅਸਥਾਈ ਤੌਰ ਤੇ ਪ੍ਰਭਾਵਿਤ ਹੋਣਗੀਆਂ। ਇਹ ਬਦਲਾਅ ਬਾਈ ਮਾਰਚ ਤੋਂ ਉਨੱਤੀ ਜੂਨ ਤੱਕ ਲਾਗੂ ਰਹੇਗਾ। ਇਸ ਤਹਿਤ ਪੰਦਰਾਂ ਰੇਲ ਗੱਡੀਆਂ ਦੀਆਂ ਸੇਵਾਵਾਂ ਅਸਥਾਈ ਤੌਰ ਤੇ ਰੱਦ ਕੀਤੀਆਂ ਜਾਣਗੀਆਂ, ਦੋ ਸ਼ਾਰਟ ਟਰਮੀਨੇਟ ਕੀਤੀਆਂ ਜਾਣਗੀਆਂ ਅਤੇ ਦੋ ਸ਼ਾਰਟ ਔਰੀਜੀਨੇਟ ਕੀਤੀਆਂ ਜਾਣਗੀਆਂ। ਫਿਰੋਜ਼ਪੁਰ ਡਿਵੀਜ਼ਨ ਦੇ ਅਨੁਸਾਰ ਚੁਰੰਜਾ ਜ਼ੀਰੋ ਇਕਵੰਜਾ, ਚੁਰੰਜਾ ਜ਼ੀਰੋ ਬਵੰਜਾ ਲੁਧਿਆਣਾ ਫਿਰੋਜ਼ਪੁਰ ਕੈਂਟ, ਚੌਦਾਂ ਛੇ ਚੌਦਾਂ, ਚੌਦਾਂ ਛੇ ਤੇਰਾਂ ਫਿਰੋਜ਼ਪੁਰ ਕੈਂਟ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੱਕ ਚੱਲਣ ਵਾਲੀਆਂ ਰੇਲ ਸੇਵਾਵਾਂ ਰੱਦ ਰਹਿਣਗੀਆਂ। ਇਸ ਦੇ ਨਾਲ ਹੀ ਤੇਈ ਮਾਰਚ ਤੋਂ ਤੀਹ ਜੂਨ ਤੱਕ ਚੌਦਾਂ ਛੇ ਉਨੱਤੀ, ਚੌਦਾਂ ਛੇ ਤੀਹ ਫਿਰੋਜ਼ਪੁਰ ਕੈਂਟ ਤੋਂ ਚੰਡੀਗੜ੍ਹ ਵਿਚਾਲੇ ਸੇਵਾਵਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਹਿਸਾਰ ਤੋਂ ਲੁਧਿਆਣਾ ਜਾਣ ਵਾਲੀਆਂ ਚੁਰੰਜਾ ਛੇ ਸੌ ਤਿੰਨ ਅਤੇ ਲੁਧਿਆਣਾ ਤੋਂ ਚੂਰੂ ਜਾਣ ਵਾਲੀਆਂ ਚੁਰੰਜਾ ਛੇ ਸੌ ਚਾਰ ਰੇਲ ਗੱਡੀਆਂ ਵੀ ਬੰਦ ਰਹਿਣਗੀਆਂ। ਚੁਰੰਜਾ ਛੇ ਸੌ ਤਰਵੰਜਾ ਜਾਖਲ ਤੋਂ ਲੁਧਿਆਣਾ ਅਤੇ ਚੁਰੰਜਾ ਛੇ ਸੌ ਚੁਰੰਜਾ ਲੁਧਿਆਣਾ ਤੋਂ ਜਾਖਲ, ਚੌਂਹਠ ਪੰਜ ਸੌ ਤੇਈ ਅੰਬਾਲਾ ਕੈਂਟ ਤੋਂ ਲੁਧਿਆਣਾ ਅਤੇ ਚੌਂਹਠ ਪੰਜ ਸੌ ਬਾਈ ਲੁਧਿਆਣਾ ਤੋਂ ਅੰਬਾਲਾ ਕੈਂਟ ਵਿਚਕਾਰ ਸੇਵਾਵਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਚੁਰੰਜਾ ਛੇ ਸੌ ਪੰਜ ਚੂਰੂ ਤੋਂ ਲੁਧਿਆਣਾ, ਚੁਰੰਜਾ ਛੇ ਸੌ ਛੇ ਲੁਧਿਆਣਾ ਤੋਂ ਹਿਸਾਰ ਅਤੇ ਚੁਰੰਜਾ ਛੇ ਸੌ ਪੈਂਤੀ ਹਿਸਾਰ ਤੋਂ ਲੁਧਿਆਣਾ ਜਾਣ ਵਾਲੀਆਂ ਰੇਲ ਗੱਡੀਆਂ ਦਾ ਸੰਚਾਲਨ ਵੀ ਬੰਦ ਰਹੇਗਾ। ਕੁਝ ਰੇਲ ਗੱਡੀਆਂ ਸ਼ਾਰਟ ਟਰਮੀਨੇਟ ਅਤੇ ਸ਼ਾਰਟ ਔਰੀਜੀਨੇਟ ਕੀਤੀਆਂ ਗਈਆਂ ਨੇ। ਚੁਰੰਜਾ ਪੰਜ ਸੌ ਛਿਹੱਤਰ ਲੋਹੀਆਂ ਖਾਸ ਤੋਂ ਲੁਧਿਆਣਾ ਅਤੇ ਚੁਹੱਤਰ ਨੌ ਸੌ ਛਿਆਹਠ ਲੋਹੀਆਂ ਖਾਸ ਤੋਂ ਲੁਧਿਆਣਾ ਆਉਣ ਵਾਲੀਆਂ ਰੇਲ ਗੱਡੀਆਂ ਫਿਲੌਰ ਤੱਕ ਜਿਹੜੀਆਂ ਜਾਣਗੀਆਂ, ਉਹਨਾਂ ਨੂੰ ਰੋਕਿਆ ਜਾਵੇਗਾ ਉੱਥੇ। ਇਸ ਦੇ ਨਾਲ ਹੀ ਰੇਲ ਗੱਡੀ ਨੰਬਰ ਚੁਹੱਤਰ ਨੌ ਸੌ ਸਤਾਹਠ ਲੁਧਿਆਣਾ ਤੋਂ ਲੋਹੀਆਂ ਖਾਸ ਹੁਣ ਫਿਲੌਰ ਤੋਂ ਸ਼ੁਰੂ ਹੋਵੇਗੀ। ਟ੍ਰੇਨ ਨੰਬਰ ਚੁਰੰਜਾ ਛੇ ਸੌ ਚੌਂਤੀ ਲੁਧਿਆਣਾ ਤੋਂ ਭਵਾਨੀ ਤੇਈ ਮਾਰਚ ਤੋਂ ਤੀਹ ਜੂਨ ਤੱਕ ਹਿਸਾਰ ਤੋਂ ਚੱਲੇਗੀ। ਰੇਲਵੇ ਅਧਿਕਾਰੀਆਂ ਨੇ ਕਿਹਾ ਹੈ ਕਿ ਉਕਤ ਰੇਲ ਗੱਡੀਆਂ ਦੇ ਸੰਚਾਲਨ ਵਿੱਚ ਬਿਨਾਂ ਕਿਸੇ ਨੋਟਿਸ ਦੇ ਬਦਲਾਅ ਕੀਤੇ ਜਾ ਸਕਦੇ ਨੇ। ਇਸ ਲਈ ਯਾਤਰਾ ਕਰਨ ਤੋਂ ਪਹਿਲਾਂ ਆਪਣੀ ਰੇਲ ਗੱਡੀ ਦੀ ਸਥਿਤੀ ਦੀ ਜਾਂਚ ਕਰਨੀ ਯਕੀਨੀ ਬਣਾਓ।